ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸ਼ਹਿਰ ਵਾਸੀਆਂ ਅਤੇ ਪਿੰਡਾਂ ਵਾਸੀਆਂ ਤੇ ਸਮੂਹ ਪੰਜਾਬ ਵਿੱਚ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਦੇ ਹੱਲ ਲਈ ਵੱਖ-ਵੱਖ ਤਰ੍ਹਾਂ ਦੀਆਂ ਸਕੀਮਾਂ ਸ਼ੁਰੂ ਕੀਤੀਆਂ ਗਈਆਂ ਹਨ, ਜਿਸ ਤਹਿਤ ਉਹਨਾਂ ਵੱਲੋਂ ਇੱਕ ਸਕੀਮ ਸ਼ੁਰੂ ਕੀਤੀ ਗਈ ਸਰਕਾਰ ਆਪਕੇ ਦੁਆਰ, ਜਿਸ ਤਹਿਤ ਪੂਰੇ ਪੰਜਾਬ ਦੇ ਵੱਖ-ਵੱਖ ਵਿਧਾਨ ਸਭਾ ਹਲਕਿਆਂ, ਪਿੰਡਾਂ ਅਤੇ ਸ਼ਹਿਰਾਂ ਅਤੇ ਕਸਬਿਆਂ ਵਿੱਚ ਸੈਮੀਨਾਰ ਲਗਾਏ ਜਾਂਦੇ ਹਨ, ਕੈਂਪ ਲਗਾਏ ਜਾਂਦੇ ਹਨ, ਜਿੱਥੇ ਲੋਕਾਂ ਦੀਆਂ ਮੁਸ਼ਕਲਾਂ ਇੱਕੋ ਛੱਤ ਥੱਲੇ ਸੁਣੀਆਂ ਜਾਂਦੀਆਂ ਹਨ ਅਤੇ ਉਹਨਾਂ ਦੇ ਡਿਟੇਲਾਂ ਨੋਟ ਕੀਤੀਆਂ ਜਾਂਦੀਆਂ, ਫੋਨ ਨੰਬਰ ਨੋਟ ਕੀਤੇ ਜਾਂਦੇ ਹਨ ਅਤੇ ਕੰਮ ਕਰਕੇ ਉਹਨਾਂ ਨੂੰ ਵਾਪਸ ਰਿਪੋਰਟ ਕੀਤੀ ਜਾਂਦੀ ਹੈ। ਇਸੇ ਤਹਿਤ ਫਾਜ਼ਿਲਕਾ ਵਿੱਚ ਡਿਪਟੀ ਕਮਿਸ਼ਨਰ ਡਾਕਟਰ ਸੇਨੂੰ ਦੁੱਗਲ ਅਤੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਦੀ ਅਗਵਾਈ ਹੇਠ ਸਮੇਂ-ਸਮੇਂ ਤੇ ਇਹ ਕੈਂਪ ਲੱਗ ਰਹੇ ਹਨ ਅਤੇ ਅੱਜ ਇੱਕ ਅਜਿਹਾ ਕੈਂਪ ਫਾਜ਼ਿਲਕਾ ਦੀ ਨਗਰ ਕੌਂਸਲ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਵਿਧਾਇਕ ਤੇ ਡਿਪਟੀ ਕਮਿਸ਼ਨਰ ਫਾਜ਼ਿਲਕਾ ਡਾਕਟਰ ਸੇਨੂੰ ਦੁੱਗਲ ਅਤੇ ਪ੍ਰਧਾਨ ਸੁਰਿੰਦਰ ਸਚਦੇਵਾ ਵੱਲੋਂ ਇਹ ਕੈਂਪ ਲਗਾਇਆ ਗਿਆ, ਜਿੱਥੇ ਸਮੂਹ ਨਗਰ ਕੌਂਸਲ ਦੇ ਕਰਮਚਾਰੀ, ਅਧਿਕਾਰੀ ਮੌਜੂਦ ਰਹੇ, ਜਿੱਥੇ ਸ਼ਹਿਰ ਵਾਸੀਆਂ ਨੂੰ ਆ ਰਹੀਆਂ ਪਾਣੀ ਦੀਆਂ, ਸੀਵਰੇਜ ਦੀਆਂ, ਸਟਰੀਟ ਲਾਈਟਾਂ ਦੀਆਂ, ਸੜਕਾਂ ਦੀਆਂ, ਨਾਲੀਆਂ ਦੀਆਂ, ਗਲੀਆਂ ਦੀਆਂ ਮੁਸ਼ਕਲਾਂ ਨੋਟ ਕੀਤੀਆਂ ਗਈਆਂ ਅਤੇ ਉਹਨਾਂ ਨੂੰ ਹੱਲ ਕਰਕੇ ਵਾਪਸ ਉਹਨਾਂ ਨੂੰ ਫੋਨ ਕਰਕੇ ਉਹਨਾਂ ਦਾ ਜਵਾਬ ਦਿੱਤਾ ਜਾਏਗਾ ਵੀ ਉਹਨਾਂ ਦਾ ਕੰਮ ਹੋ ਗਿਆ ਹੈ। ਇਸ ਸੰਬੰਧ ਵਿੱਚ ਕੈਂਪ ਦੀ ਜਾਂਚ ਕਰਨ ਪੁੱਜੇ ਡਿਪਟੀ ਕਮਿਸ਼ਨਰ ਡਾਕਟਰ ਸੇਨੂੰ ਦੁੱਗਲ ਵੱਲੋਂ ਇਹ ਸਾਰੇ ਕਰਮਚਾਰੀਆਂ ਨਾਲ ਗੱਲਬਾਤ ਕੀਤੀ ਗਈ, ਸਾਰੇ ਰ- ਰਜਿਸਟਰ ਵੇਖੇ ਗਏ, ਸਾਰੀਆਂ ਸ਼ਿਕਾਇਤਾਂ ਸੁਣੀਆਂ ਗਈਆਂ ਅਤੇ ਮੌਕੇ ਤੇ ਜਿਹੜੀਆਂ ਸ਼ਿਕਾਇਤਾਂ ਹੈਗੀਆਂ ਸੀ ਉਹਨਾਂ ਦੇ ਐਡਰੈਸ ਅਤੇ ਫੋਨ ਨੰਬਰ ਵੀ ਨੋਟ ਕਰਾਏ ਗਏ ਅਤੇ ਕਿਹਾ ਗਿਆ ਕਿ ਸ਼ਾਮ ਤੱਕ ਜਾਂ ਕੱਲ੍ਹ ਤੱਕ ਜੋ ਜਾਇਜ਼ ਮੁਸ਼ਕਲਾਂ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਹੱਲ ਹੋਣ ਵਾਲੀਆਂ ਹਨ, ਉਸ ਨੂੰ ਹੱਲ ਕਰਕੇ ਉਹਨਾਂ ਨੂੰ ਵਾਪਸ ਰਿਪੋਰਟ ਕੀਤਾ ਜਾਵੇ। ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਚਲੋ, ਇਹ ਤਾਂ ਇਹਨਾਂ ਦਾ ਹੋ ਗਿਆ, ਬਾਕੀਆਂ ਦਾ ਦੱਸੋ ਇਹ।
ਇਹ ਹੋ ਜਾਏਗੀ ਸ਼ਾਮ ਤੱਕ।
ਔਰ ਇਹ ਵੀ?
ਇਹ ਸਾਰੀਆਂ ਹੋ ਜਾਣਗੀਆਂ।
ਇਹ ਮਿਕਸਿੰਗ ਹੈ ਜੀ ਪਾਣੀ ਦੀ।
ਲੱਗੇ ਹੋਏ ਬੰਦੇ।
ਲੱਗੇ ਹੋਏ।
ਫੋਨ ਨੰਬਰ ਇਹਦਾ?
ਰੋਲ ਸਰ ਜੀ ਵਧੀਆ ਕਰ।
ਹਾਂਜੀ।
Phone number. ਤੁਸੀਂ ਮੈਨੂੰ ਦੱਸਣਾ ਜੀ ਜੋ ਹੋ ਜਾਏਗਾ।
ਜੀ ਮੈਮ।
ਹਾਂਜੀ।
ਸਟਰੀਟ ਲਾਈਟ ਦੇ ਮੈਮ ਚਾਰ ਚਾਰ ਇੱਕ ਪੋਲ ਟੁੱਟ ਗਈ, ਤਿੰਨ ਲਾਈਨਾਂ ਖਰਾਬ।
ਹਾਂਜੀ, ਐਨਓਸੀ ਨਕਸ਼ੇ ਦਾ।
ਲਾਈਵ।
ਮੈਡਮ, ਇਹਨਾਂ ਨੇ ਅਪਲਾਈ ਕੀਤਾ ਹੋਇਆ, ਮਤਲਬ ਨਾ ਪਹਿਲੇ ਹੈਗਾ ਸੀ ਅਨਅਧਿਕਾਰੀ ਕਲੋਨੀ ਤੇ ਕੂੜਾ ਨੂੰ ਇਹਨਾਂ ਨੇ ਫੀਸ ਜਮ੍ਹਾਂ ਕਰਾਈ। ਫੀਸ ਜਮ੍ਹਾਂ ਕਰਾਉਣ ਵਾਸਤੇ।
ਹਾਂਜੀ ਮੈਮ, ਆ ਕਾਫੀ ਦੇਰ ਤੋਂ ਬੈਠੇ ਨੇ ਐਮਐਲਏ ਸਾਹਿਬ।
ਮੈਮ, ਅੱਜ ਕੈਂਪ 'ਚ ਪਹੁੰ- ਪਹੁੰਚੇ ਹੋ, ਲਗਾਤਾਰ ਕੈਂਪ ਲੱਗ ਰਹੇ ਨੇ। ਬੀਤੇ ਦਿਨ ਹੀ ਆਫਿਸ ਵੀ ਕੈਂਪ ਲਾਇਆ, ਅੱਜ ਨਗਰ ਕੌਂਸਲ 'ਚ ਲਗਾਇਆ ਗਿਆ ਜੀ।
ਸੀ ਜੋ ਲੋਕਾਂ ਦੀਆਂ ਦੁੱਖ ਤਕਲੀਫਾਂ ਹੁੰਦੀਆਂ, ਸਰਕਾਰ ਦਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਨੂੰ ਦੂਰ ਕਰੀਏ। ਅੱਗੇ ਬਰਸਾਤ ਦਾ ਮੌਸਮ ਹੈ, ਕਈ ਜਗ੍ਹਾ ਸੈਨੀਟੇਸ਼ਨ ਦੀਆਂ ਪ੍ਰੋਬਲਮਸ ਆਉਂਦੀਆਂ, ਪੀਣ ਦੇ ਪਾਣੀ ਦੀ ਪ੍ਰੋਬਲਮ ਆਉਂਦੀ ਹੈ, ਕਿਤੇ ਮਿਕਸਿੰਗ ਆਫ ਵਾਟਰ ਹੁੰਦੀ ਹੈ, ਤੇ ਇਸੀ ਕਰਕੇ ਕੈਂਪ ਲਗਾਇਆ ਗਿਆ ਸੀ so that we are we should be prepared ਕਿ ਅੱਗੇ ਜੇ ਬਰਸਾਤ ਜ਼ਿਆਦਾ ਆਏਗੀ ਅਤੇ ਕਿਸ ਤਰ੍ਹਾਂ ਦਾ ਹੋਏਗਾ, ਤੇ ਸਾਨੂੰ ਪਤਾ ਹੋਣਾ ਚਾਹੀਦਾ ਕਿਹੜੀ ਕਿਹੜੀ ਚੀਜ਼ ਠੀਕ
ਮੈਡਮ, ਤੁਸੀਂ ਕੰਪਲੇਂਟਾਂ ਚੈੱਕ ਕੀਤੀਆਂ, ਜਿਹੜੀਆਂ ਕੰਪਲੇਂਟਾਂ ਆਈਆਂ ਉਹ ਕਦੋਂ ਤੱਕ ਠੀਕ ਹੋ ਜਾਣਗੀਆਂ ਜੀ?
ਹੋ ਜਾਣਗੀਆਂ ਜੀ, ਨਾਲ ਦੀ ਨਾਲ ਉਹਨਾਂ ਨੂੰ ਇਨਸਟਰਕਸ਼ਨਸ ਹੈ ਕਿ ਨਾਲ ਦੀ ਨਾਲ ਕਰਨਗੇ। ਹੁਣ ਜਿਸ ਤਰ੍ਹਾਂ ਕੋਈ ਲਾਈਟ ਦੀ ਕੰਪਲੇਂਟ ਹੈ, ਜੇ ਉਹਨਾਂ ਕੋਲ ਸਟਾਕ 'ਚ ਕੋਈ ਲਾਈਟ ਨਹੀਂ ਹੋਏਗੀ, that is a separate thing ਕਿ ਉਹਦੇ ਲਈ ਟੈਂਡਰ ਕਰਨਾ ਪਏਗਾ। ਪਰ ਜਿਹੜੀ ਸੈਨੀਟੇਸ਼ਨ ਦੀ ਕੰਪਲੇਂਟ ਹੈ, ਪਾਣੀ ਦੀ ਕੰਪਲੇਂਟ ਹੈ, ਉਹ ਸਾਰੀਆਂ ਤਾਂ ਨਾਲ ਦੀ ਨਾਲ ਹੋ ਜਾਣਗੀਆਂ। ਜਿਹੜੀ ਸੜਕ ਬਣਵਾਉਣੀ ਹੈ, ਉਹ ਤਾਂ ਨੈਚੁਰਲੀ ਉਹਦਾ ਟੈਂਡਰ ਹੋਏਗਾ, ਜਿਹੜੀ ਕੋਈ ਸੜਕ ਕੋਈ ਖਾਸ ਹੋਏਗੀ ਹੈ।
ਇੱਕ ਲੰਬੇ ਲੰਬੇ ਸਮੇਂ ਕੰਪਲੇਂਟਾਂ ਆ ਰਹੀਆਂ, ਲੋਕਾਂ ਨੂੰ ਐਨਓਸੀ ਨਹੀਂ ਮਿਲ ਰਹੀਆਂ ਜੀ, ਉਸ ਦਾ ਮਸਲਾ ਕਿਵੇਂ ਹੱਲ ਹੋਏਗਾ?
ਐਨਓਸੀ ਦੀ ਇੱਥੇ ਤਾਂ ਮੇਰੇ ਕੋਲ ਹਾਲੇ ਕੋਈ ਕੰਪਲੇਂਟ ਨਹੀਂ ਹੈ। ਜੇ ਇੱਥੇ ਦੀ ਹੈਗੀ ਹੈ, ਮੈਂ ਦੇਖ ਲੈਂਦੀ ਹਾਂ ਜੀ।
ਪਿੱਛੇ ਟੇਬਲ ਤੇ ਆ ਰਹੀਆਂ ਸੀ ਤੇ ਰਜਿਸਟਰੀਆਂ ਵੀ ਨਹੀਂ ਹੋ ਰਹੀਆਂ ਕੋਈ ਐਨਓਸੀ ਕਰਕੇ।
ਐਨਓਸੀ ਨਹੀਂ, ਕਿਹੜੀਆਂ ਦੱਸੋ ਤੁਸੀਂ, ਪਾਰਟਿਕੂਲਰ ਕੰਪਲੇਂਟ ਹੈ ਕੋਈ, ਮੈਨੂੰ ਦੱਸੋ। I will I will look ਨਹੀਂ ਮੈਮ, ਤੁਸੀਂ ਦੱਸ ਦਿਓ ਨਾ ਜੀ, I will look into it.
ma'am, ਉਹ ਪਿੱਛੇ table ਤੇ ਨੋਟ ਸੀ ਇਹਨਾਂ ਕੋਲ, ਉਹ ਬੈਠੇ ਉਹ ਸਰ ਦੱਸਦੇ।
ਹਾਂ ਹਾਂਜੀ,
ਇੱਕ ਮੈਮ ਕੰਪਲੇਂਟ ਆਈ ਸੀ, ਉਹ ਆਪਾਂ ਜਾਣੀ ਕਿ ਐਨਓਸੀ ਉਹਦਾ ਖੁਦ ਦੀ ਉਹਦੀ ਪ੍ਰੋਬਲਮ ਸੀਗੀ। ਉਹ ਕਿਸੇ ਅਨਆਥੋਰਾਈਜ਼ਡ ਕਲੋਨੀ 'ਚ ਨਹੀਂ ਪੈਂਦਾ ਜੀ, ਨਾ ਹੀ ਉਹਦਾ ਕੋਈ ਲੇਆਊਟ ਹੈ। ਏਡੀ ਸਾਹਿਬ ਉਹ ਨਹੀਂ ਕਰਦੇ।
ਫਿਰ ਅਨਆਥੋਰਾਈਜ਼ਡ ਦਾ ਐਨਓਸੀ ਤਾਂ ਨਹੀਂ ਨਾ ਦਿੱਤਾ
ਸਨ ਕਲੋਨੀ ਕੱਟੀ, ਸ਼ਾਮਾ ਪ੍ਰਸਾਦ ਮੁਖਰਜੀ ਕਲੋਨੀ, ਬਾਈ ਸਾਲ ਹੋ ਗਏ ਜੀ। ਅੱਜ ਵੀ ਕੰਪਲੇਂਟ ਹੈ ਵੀ ਉੱਥੇ ਕੋਈ ਵੀ ਡਿਵੈਲਪਮੈਂਟ ਨਹੀਂ ਹੋਈ। ਉਹਨਾਂ ਦਾ ਕਹਿਣਾ ਵੀ ਨਗਰ ਕੌਂਸਲ ਬਾਕੀ ਕਲੋਨੀਆਂ ਤੇ ਕਰ ਰਹੀ ਹੈ, ਆਪਦੀ ਕਲੋਨੀ ਦੀ ਕੱਟੀ ਹੋਈ ਦੀ ਨਹੀਂ ਕੀਤੀ ਜਾ ਰਹੀ।
ਲੀਗਲ ਕਾਲੋਨੀ ਹੈ ਜੀ।
ਲੀਗਲ ਕਲੋਨੀ ਹੈ, ਨਗਰ ਕੌਂਸਲ ਨੇ ਕੱਟੀ ਹੈ ਜੀ।
ਆਪਾਂ ਹੀ ਕੱਟੀ ਸੀ ਬਾਈ ਸਾਲ ਪਹਿਲਾਂ ਜੀ, ਉੱਥੇ ਹਲੇ ਵੀ ਕੱਚੀਆਂ ਸੜਕਾਂ ਨੇ ਜੀ।
ਹਾਂਜੀ ਹਾਂਜੀ ਹੂੰ
ਪਲਾਟ ਮੋਸਟਲੀ ਵਿਕੇ ਹੋਏ ਨੇ, ਪਰ ਲੋਕਾਂ ਨੇ ਮਕਾਨ ਪਾਏ ਨਹੀਂ, ਕਿਤੇ ਪਾਏ ਨੇ, ਕਿਤੇ ਨਹੀਂ ਪਾਏ।
ਤੇ ਤੁਸੀਂ ਕਰ ਦਿਓ ਜ਼ਮੀਨ ਉਹਦਾ ਕਰ ਦਿਓ, ਸੜਕਾਂ ਦਾ ਟੈਂਡਰ ਕਰ ਦਿਓ, ਤੁਸੀਂ ਹਾਊਸ 'ਚ ਪਾਸ ਕਰ ਦਿਓ, ਐਸਟੀਮੇਟ ਕਰਕੇ ਹਾਊਸ 'ਚ ਪਾਸ ਕਰਾ ਦਿਓ।
ਹਾਂਜੀ ਮੈਮ, ਅਸੀਂ ਸਾਰਾ ਅਸੀਂ ਹਾਂਜੀ ਅਸੀਂ ਮੈਮ ਸਾਰਾ ਐਸਟੀਮੇਟ ਬਣਾ ਕੇ, ਹਾਂਜੀ ਮੈਮ, ਕਰ ਦਾਂਗੇ।
ਜੀ ਪ੍ਰਧਾਨ ਜੀ, ਕੈਂਪ ਲੱਗਿਆ ਜੀ, ਮੈਮ ਨਾਲ ਤੁਸੀਂ ਵੀ ਕੈਂਪ ਦੇ ਵਿੱਚ ਮੌਜੂਦ ਹੋ ਜੀ, ਜਿਹੜੀ ਦਿੱਕਤਾਂ ਆ ਰਹੀਆਂ ਕਿਉਂ ਕਿਵੇਂ ਕਿਵੇਂ ਹੱਲ ਹੋਣਗੀਆਂ?
ਮੈਡਮ ਡੀਸੀ ਸਾਹਿਬ ਦੀ ਅਗਵਾਈ ਦੇ ਵਿੱਚ ਅੱਜ ਨਗਰ ਕੌਂਸਲ ਦਫ਼ਤਰ ਕੈਂਪ ਲਗਾਇਆ ਗਿਆ ਹੈ ਲੋਕਾਂ ਦੀਆਂ ਸਮੱਸਿਆਵਾਂ ਨੂੰ ਇਮੀਡੀਏਟ ਹੱਲ ਕਰਨ ਦੇ ਵਾਸਤੇ। ਮੈਡਮ ਦੀ ਰਹਿਨੁਮਾਈ 'ਚ ਲੱਗਿਆ। ਮੈਂ ਮੈਡਮ ਜੀ ਦਾ ਬਹੁਤ ਬਹੁਤ ਆਭਾਰ ਵਿਅਕਤ ਕਰਦਾ ਔਰ welcome ਕਰਦਾ। ਜਿਸ ਤਰ੍ਹਾਂ ਤੁਹਾਨੂੰ ਮੈਡਮ ਜੀ ਨੇ ਦੱਸਿਆ, ਕੰਪਲੇਂਟਸ ਤਾਂ ਰੂਟੀਨ ਵਿੱਚ ਆਉਂਦੀਆਂ ਔਰ ਨਗਰ ਕੌਂਸਲ ਦਾ ਸਟਾਫ ਉਸ ਨੂੰ ਦੂਰ ਵੀ ਕਰਦਾ, ਲੇਕਿਨ ਅੱਜ ਕੈਂਪ ਲਗਾਉਣ ਦਾ ਪਰਪਜ਼ ਇਹ ਹੈ ਕਿ ਕੁਝ ਲੋਕ ਜਿਹੜੇ ਸਾਹਮਣੇ ਆ ਕੇ ਸਾਨੂੰ ਦੱਸਣ ਸਾਨੂੰ ਪ੍ਰੈਕਟੀਕਲੀ ਪ੍ਰੋਬਲਮ ਕੀ ਨੇ, ਔਰ ਇਹਨਾਂ ਦੇ ਆਦੇਸ਼ ਅਨੁਸਾਰ ਅਸੀਂ ਜਿਹੜੀਆਂ ਕੰਪਲੇਂਟਸ ਫੌਰੀ ਤੌਰ ਤੇ ਅਸੀਂ ਹੱਲ ਕਰ ਸਕਦੇ ਹਾਂ, ਸਾਡਾ ਸਟਾਫ ਨਾਲ ਦੇ ਨਾਲ ਜਾ ਰਿਹਾ ਹੈ। ਔਰ ਜਿਹੜੀਆਂ ਜਿਸ ਤਰ੍ਹਾਂ ਕੋਈ ਸਾਡੇ ਕੋਲ ਸਮਾਨ ਹੀ ਨਹੀਂ ਹੈ, ਉਹ ਥੋੜ੍ਹਾ ਜਿਹਾ ਉਹਦੇ ਉਹਦੇ ਵਾਸਤੇ ਸਾਨੂੰ ਕੋਈ ਐਸਟੀਮੇਟ ਬਣਾਉਣਾ ਪੈ ਸਕਦਾ ਹੈ। ਅਦਰਵਾਈਜ਼ ਅਸੀਂ ਜਿਹੜੀ ਹੈ ਪਹਿਲਾਂ ਵੀ ਨਗਰ ਕੌਂਸਲ ਦਾ ਸਟਾਫ ਵਧੀਆ ਕੰਮ ਕਰ ਰਿਹਾ ਔਰ ਅੱਜ ਦੀਆਂ ਜਿਹੜੀ ਕੰਪਲੇਂਟਸ ਉਹਨਾਂ ਵੀ ਸ਼ਾਮ ਤੱਕ ਅਸੀਂ ਕਲੀਅਰ ਕਰ ਦਿਆਂਗੇ।
ਮੈਮ, ਇੱਕ ਪਾਣੀ ਵਾਲੀ ਜਿਹੜੀ ਡਿੱਗੀਆਂ ਨੇ ਫਾਜ਼ਿਲਕਾ, ਜਿੱਥੋਂ ਸ਼ਹਿਰ ਨੂੰ ਪਾਣੀ ਪੀਣ ਲਈ ਜਾਂਦਾ ਹੈ, ਅਕਸਰ ਉੱਥੇ ਲੋਕ ਸ਼ਾਮ ਨੂੰ ਮੱਛੀ ਫੜਨ ਕੇ ਜਾਲ ਲਾ ਰਹੇ ਹੁੰਦੇ ਨੇ ਜੀ, ਉਹਦਾ ਕਿਵੇਂ ਇਲਾਜ ਕੀਤਾ?
ਕੋਈ ਪਾਰਟਿਕੂਲਰ ਹੈ ਤਾਂ ਮੈਨੂੰ ਦੱਸ ਦਿਓ ਜੀ, we'll get it we'll get it check ਜੀ।
ਪਾਣੀ ਵਾਲੀ ਡਿੱਗੀਆਂ ਜਿੱਥੇ ਆਪਣੇ ਫਾਜ਼ਿਲਕਾ ਨੂੰ ਪਾਣੀ ਆ।
ਤੁਸੀਂ ਮੈਨੂੰ ਪਾਰਟਿਕੂਲਰ, ਹੁਣ ਤੁਸੀਂ ਮੈਨੂੰ ਆਫ ਹੈਂਡ ਪੁੱਛ ਰਹੇ ਹੋ, I get that check. ਮੈਂ ਪੁੱਛ ਚੈੱਕ ਕਰਾ।
ਜੀ ਮੈਮ ਜੀ, thank you ma'am. A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।